ਸਰ, ਇੱਕ ਲਾਸ਼ ਦੇ ਅੰਤਿਮ ਸੰਸਕਾਰ ਨੂੰ ਕਿੰਨਾ ਕੁ ਖਰਚਾ ਆ ਜਾਂਦਾ ਗਾ ਉਹਦੇ ਫੁੱਲ ਵਹਾਉਣ ਤੱਕ?
ਸਰ, ਸ਼ੁਰੂ ਤੋਂ ਲੈ ਕੇ ਆਪਾਂ ਸੰਸਕਾਰ ਕਰਨ ਤੋਂ ਲੈ ਕੇ ਅ, ਜਲ ਪ੍ਰਵਾਹ ਕਰ ਜਾਂ ਆਪਣਾ ਫੁੱਲ ਵੈਸਤੀਆਂ ਜਲ ਪ੍ਰਵਾਹ ਕਰਨ ਤੱਕ ਪੈਂਹਠ ਸੌ ਤੋਂ ਸੱਤ ਹਜ਼ਾਰ ਰੁਪਏ ਖਰਚਾ ਆ ਜਾਂਦਾ। ਜਦੋਂ ਅਸੀਂ ਸਾ- ਮੇਰੇ ਪਿਤਾ ਜੀ ਔਰ ਮੇਰੇ ਦਾਦਾ ਜੀ ਉਰੇ ਸੇਵਾ ਨਿਭਾਉਣ ਲੱਗੇ ਨੇ, ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀਗਾ, ਤੀਜੀ ਚੌਥੀ ਪੜ੍ਹਦਾ ਹੁੰਦਾ ਸੀਗਾ। ਫਿਰ ਅਸੀਂ ਰੋਟੀ ਲੈ ਕੇ ਆਉਂਦੇ, ਉਰੇ ਉਹ ਸੰਸਕਾਰ ਚੱਲਦੇ ਹੁੰਦੇ। ਮੈਂ ਉਹ ਸੰਸਕਾਰੋਂ ਦੇਖ ਕੇ ਬਹੁਤ ਜ਼ਿਆਦਾ ਡਰ ਲੱਗਦਾ ਹੁੰਦਾ ਸੀਗਾ। ਮੈਂ ਘਰੇ ਮੇਰੀ ਮਾਤਾ ਜੀ ਨਾਲ ਇਹ ਗੱਲ ਮੈਂ ਸਾਂਝੀ ਕਰਦਾ, ਮਾਤਾ ਜੀ ਉੱਥੇ ਦਾ ਸੰਸਕਾਰ ਐਂ ਹੋ ਰਿਹਾ ਸੀ, ਸੰਸਕਾਰ ਐਂ ਹੋ ਰਿਹਾ ਸੀ।
ਹੁਣ ਤੱਕ ਕਿੰਨੀਆਂ ਲਾਸ਼ਾਂ ਨੂੰ ਤੁਸੀਂ ਜੋ ਉਹਨਾਂ ਦਾ ਸੰਸਕਾਰ ਕਰ ਚੁੱਕੇ ਹੋ?
ਨਾ ਮਾਲੂਮ ਨਾ ਪਤਾ ਦਾ ਜੀ, ਅਸੀਂ ਲਗਭਗ ਪੰਜ ਹਜ਼ਾਰ ਤੋਂ ਉੱਪਰ ਸੰਸਕਾਰ ਅਸੀਂ ਕਰ ਚੁੱਕੇ ਹਾਂ ਹਜੇ ਤੱਕ ਜੀ।
ਹਾਂਜੀ ਸਰ, ਫਿਰ ਇਸ ਦਾ ਖਰਚਾ ਪਾਣੀ ਕਿੱਥੋਂ ਕਰਦੇ ਹੋ ਤੁਸੀਂ, ਕਿਉਂਕਿ ਤੁਸੀਂ ਦੱਸ ਰਹੇ ਕਿ ਇਸ ਤੋਂ ਪੈਸਾ ਨਹੀਂ ਲੈਂਦੇ ਸੰਸਕਾਰ ਦਾ?
ਸਰ, ਜੋ ਆਮ ਸੰਸਕਾਰ ਹੁੰਦੇ ਨੇ, ਜੋ ਪਰਿਵਾਰਕ ਮੈਂਬਰ ਸੰਸਕਾਰ ਕਰਦੇ ਨੇ, ਉਹਨਾਂ ਹੀ ਜੋ ਲੱਕੜੀ ਸੇਵਾ ਲੱਕੜੀ ਸੇਵਾ ਦਿੱਤੀ ਜਾਂਦੀ ਹੈ। ਜੋ ਨਾ ਮਾਲੂਮ ਨਾ ਪਤਾ ਲਵਾਰਸ ਡੈੱਡ ਬੋਡੀਆਂ ਸੰਸਕਾਰ ਹੁੰਦਾ ਹੈ, ਉਹ ਸੰਸਕਾਰ ਅਸੀਂ ਆਪ ਦੀ ਹੀ ਜੇਬ ਚੋਂ ਖਰਚੇ ਖਰਚੇ ਪਾ ਕੇ ਸੰਸਕਾਰ ਕਰਦੇ ਹਾਂ। ਪਹਿਲਾਂ ਸਾਨੂੰ ਨਗਰ ਕੌਂਸਲ ਵੱਲੋਂ ਸਿਰਫ ਲੱਕੜ ਦਾ ਹੀ ਸ- ਲੱਕੜ ਦੀ ਹੀ ਸੇਵਾ ਮਿਲਦੀ ਸੀਗੀ। ਜਦੋਂ ਰੋਪੜ ਦੇ ਵਿੱਚ ਇੱਕ ਬੱਸ ਭਾਖੜਾ ਦੇ ਵਿ- ਵਿੱਚ ਗਿਰੀ ਸੀਗੀ, ਉਦੋਂ ਛੱਬੀ ਡੈੱਡ ਬੋਡੀਆਂ ਆਈਆਂ ਸੀਗੀਆਂ। ਉਸ ਤੋਂ ਪਹਿਲਾਂ ਹੀ ਨਗਰ ਕੌਂਸਲ ਨੇ ਸਾਨੂੰ ਲੱਕੜ ਦੇ ਪੈਸੇ ਦੇਣੇ ਬੰਦ ਕਰਤੇ ਸੀਗੇ। ਫਿਰ ਸਾਨੂੰ ਕਿਸੇ ਪ੍ਰਸ਼ਾਸਨ ਵੱਲੋਂ, ਕਿਸੇ ਮਤਲਬ ਆਪਣੇ ਆਪਣੇ ਸਮਾਜ ਸੇਵੀ ਵੱਲੋਂ ਕਿਸੇ ਪਾਸੋਂ ਸਹਿਯੋਗ ਨਹੀਂ ਮਿਲਦਾ। ਅਸੀਂ ਆਪਦੀ ਜੇਬ ਚੋਂ ਹੀ ਸੰਸਕਾਰ ਦੀ ਸੇਵਾ ਨਿਭਾਉਂਦੇ ਆ ਰਹੇ ਹਾਂ।
Jan Hetaishi, टीआरपी नहीं, भरोसा आपका।
ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ ਰਹਿੰਦੇ ਰਮੇਸ਼ ਕੁਮਾਰ ਜੀ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਇਹ ਸ਼ਮਸ਼ਾਨ ਘਾਟ ਦੇ ਵਿੱਚ ਸੇਵਾ ਨਿਭਾ ਰਹੇ ਹਨ ਕਿ ਜੋ ਲਾਵਾਰਿਸ ਲਾਸ਼ਾਂ ਹੁੰਦੀਆਂ ਹਨ ਉਹਨਾਂ ਦਾ ਇਹ ਸੰਸਕਾਰ ਕਰਦੇ ਹਨ ਅਤੇ ਜਿੰਨੇ ਵੀ ਉਹਨਾਂ ਦਾ ਖਰਚਾ ਹੁੰਦਾ ਹੈ ਉਹ ਸਾਰਾ ਖਰਚਾ ਇਹ ਆਪ ਕਰਦੇ ਹਨ। ਉਹਨਾਂ ਦਾ ਰੀਤੀ ਰਿਵਾਜਾਂ ਦੇ ਨਾਲ ਇਹ ਜੋ ਹੈ ਸੰਸਕਾਰ ਕਰਦੇ ਹਨ ਅਤੇ ਉਹਨਾਂ ਦੇ ਫੁੱਲ ਹਨ ਜੋ ਉਹ ਵੀ ਜੇ ਕੋਈ ਬ੍ਰਾਹਮਣ ਪਰਿਵਾਰ ਤੋਂ ਹੈ ਤਾਂ ਉਹਨਾਂ ਦੇ ਹਰਿਦੁਆਰ ਜਾ ਕੇ ਫੁੱਲ ਪਾ ਕੇ ਆਉਂਦੇ ਹਨ, ਜੇ ਕੋਈ ਸਿੱਖ ਪਰਿਵਾਰ ਤੋਂ ਹੁੰਦਾ ਹੈ ਤਾਂ ਉਸ ਦੇ ਫੁੱਲ ਜੋ ਇਹ ਹੈ ਕੀਰਤਪੁਰ ਸਾਹਿਬ ਪਾ ਕੇ ਆਉਂਦੇ ਹਨ ਅਤੇ ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਨ। ਅਸੀਂ ਉਸੇ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਹਾਂ ਅਤੇ ਸਾਡੇ ਨਾਲ ਵੀਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ
ਸਰ, ਕਦੋਂ ਤੋਂ ਸੇਵਾਵਾਂ ਨਿਭਾ ਰਹੇ ਹਾਂ ਆਪਾਂ, ਕਿੰਨਾ ਲੰਬਾ ਸਮਾਂ ਹੋ ਗਿਆ ਆਪਾਂ ਨੂੰ?
ਸਰ। ਅਸੀਂ ਅੱਸੀ ਤੋਂ ਬਾਅਦ, ਮੇਰੇ ਬਜ਼ੁਰਗ ਪਹਿਲਾਂ ਅੱਸੀ ਤੋਂ ਅੱਸੀ ਦੇ ਨੇੜੇ ਤੇੜੇ ਜੇ ਕੰਮ ਸ਼ੁਰੂ ਕੀਤਾ ਹੋਇਆ ਸੀ ਸਾਨੇ। ਇਹ ਸੇਲ ਸੰਸਕਾਰ ਸ਼ਿਵਪੁਰੀ ਸ਼ਮਸ਼ਾਨ ਘਾਟ ਦੇ ਵਿੱਚ ਲੱਕ ਜੋ ਸੰਸਕਾਰ ਵਾਸਤੇ ਲੱਕੜੀ ਸੇਵਾ ਹੈਗੀ, ਉਹ ਆਪਣੇ ਪਰਿਵਾਰ ਵੱਲੋਂ ਨਿਭਾਈ ਜਾਂਦੀ ਸੀਗੀ ਸ਼ੁਰੂ ਤੋਂ ਹੀ। ਤੇ ਉਸ ਸਮੇਂ ਸਾਡੇ ਉਸਤਾਦ ਉਸਤਾਦ ਸਰਦਾਰ ਗੁਰਬਖਸ਼ ਸਿੰਘ ਜੀ, ਜੋ ਇੱਕ ਨਾਮਾਲੂਮ ਨਾਮ ਪਤਾ ਲਵਾਰ ਡੈੱਡ ਬੋਡੀ ਦਾ ਸੰਸਕਾਰ ਉਹ ਕਰਦੇ ਹੁੰਦੇ ਸੀਗੇ।
ਜਦੋਂ ਅਸੀਂ ਸਾ- ਮੇਰੇ ਪਿਤਾ ਜੀ ਔਰ ਮੇਰੇ ਦਾਦਾ ਜੀ ਉਰੇ ਸੇਵਾ ਨਿਭਾਉਣ ਲੱਗੇ ਨੇ, ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀਗਾ, ਤੀਜੀ ਚੌਥੀ ਪੜ੍ਹਦਾ ਹੁੰਦਾ ਸੀਗਾ। ਉਸ ਸਮੇਂ ਮੈਂ ਸਾਡੇ ਪਿਤਾ ਜੀ ਦੀ ਰੋਟੀ ਲੈ ਕੇ ਆਉਂਦਾ ਹੁੰਦਾ ਸੀਗਾ ਤੇ ਜਦੋਂ ਅਸੀਂ ਰੋਟੀ ਲੈ ਕੇ ਆਉਂਦੇ, ਉਰੇ ਉਹ ਸੰਸਕਾਰ ਚੱਲਦੇ ਹੁੰਦੇ। ਮੈਂ ਉਹ ਸੰਸਕਾਰਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਡਰ ਲੱਗਦਾ ਹੁੰਦਾ ਸੀਗਾ। ਮੈਂ ਘਰੇ ਮੇਰੀ ਮਾਤਾ ਜੀ ਨਾਲ ਇਹ ਗੱਲ ਮੈਂ ਸਾਂਝੀ ਕਰਦਾ, ਮਾਤਾ ਜੀ ਉੱਥੇ ਦਾ ਸੰਸਕਾਰ ਐਂ ਹੋ ਰਿਹਾ ਸੀ, ਸੰਸਕਾਰ ਐਂ ਹੋ ਰਿਹਾ ਸੀ। ਮੇਰੇ ਮਾਤਾ ਜੀ ਫੇਰ ਮੈਨੂੰ ਮਤਲਬ ਇਹੀ ਗ- ਉਤਸ਼ਾਹ ਦਿੰਦੇ ਰਹਿੰਦੇ, ਬੇਟਾ ਦੇਖੋ ਆਪਣਾ ਉਹ ਜਿਹੜੀ ਸੇਵਾ ਚੱਲ ਰਹੀ ਹੈ, ਇਹ ਆਪਣੇ ਬਜ਼ੁਰਗਾਂ ਦੀ ਚੱਲ ਸੇਵਾ ਚੱਲਦੀ ਆ ਰਹੀ ਹੈ। ਇਹ ਆਪਾਂ ਇਹ ਨਾ ਕਹੋ ਵੀ ਕਿਸੇ ਦਾ ਸੰਸਕਾਰ ਚੱਲ ਰਿਹਾ, ਉਹ ਕਿਸੇ ਦਾ ਸੰਸਕਾਰ ਨਹੀਂ ਹੈ, ਉਹ ਆਪਣੇ ਹੀ ਪਰਿਵਾਰ ਦਾ ਸੰਸਕਾਰ ਚੱਲ ਰਿਹਾ ਹੈ, ਆਪਣੇ ਭਾਈ ਦਾ, ਆਪਣੇ ਪਿਤਾ ਜੀ ਦਾ, ਆਪਣੇ ਪਰਿਵਾਰ ਦਾ ਸੰਸਕਾਰ ਚੱਲ ਰਿਹਾ ਹੈ। ਜੋ ਸੰਗਰੂਰ ਦੇ ਸ਼ਹਿਰ ਵਾਸੀ ਨੇ, ਜੋ ਸ਼ਿਵਪੁਰੀ ਸ਼ਮਸ਼ਾਨ ਘਾਟ ਦੇ ਮ੍ਰਿਤਕ ਹੋ ਕੇ ਆ ਜਾਂਦੇ ਨੇ, ਉਹ ਆਪਣਾ ਹੀ ਪਰਿਵਾਰ ਹੈ। ਅਸੀਂ ਉਸ ਸਮੇਂ ਤੋਂ ਹੀ ਸੇਵਾ ਨਿਭਾਉਂਦੇ ਆ ਰਹੇ ਹਾਂ ਸਰ।
ਸਰ, ਫਿਰ ਇਸ ਦਾ ਖਰਚਾ ਪਾਣੀ ਕਿੱਥੋਂ ਕਰਦੇ ਹੋ ਤੁਸੀਂ, ਕਿਉਂਕਿ ਤੁਸੀਂ ਦੱਸ ਰਹੇ ਕਿ ਇਸ ਤੋਂ ਪੈਸਾ ਨਹੀਂ ਲੈਂਦੇ ਸੰਸਕਾਰ ਦਾ?
ਸਰ, ਜੋ ਆਮ ਸੰਸਕਾਰ ਹੁੰਦੇ ਨੇ, ਜੋ ਪਰਿਵਾਰਕ ਮੈਂਬਰ ਸੰਸਕਾਰ ਕਰਕੇ ਨੇ, ਉਹਨਾਂ ਹੀ ਜੋ ਲੱਕੜੀ ਸੇਵਾ ਲੱਕੜੀ ਸੇਵਾ ਦਿੱਤੀ ਜਾਂਦੀ ਹੈ। ਜੋ ਨਾ ਮਾਲੂਮ ਨਾ ਪਤਾ ਲਵਾਰਸ ਡੈੱਡ ਬੋਡੀਆਂ ਸੰਸਕਾਰ ਹੁੰਦਾ ਹੈ, ਉਹ ਸੰਸਕਾਰ ਅਸੀਂ ਆਪ ਦੀ ਹੀ ਜੇਬ ਚੋਂ ਖਰਚੇ ਖਰਚੇ ਪਾ ਕੇ ਸੰਸਕਾਰ ਕਰਦੇ ਹਾਂ। ਪਹਿਲਾਂ ਸਾਨੂੰ ਨਗਰ ਕੌਂਸਲ ਵੱਲੋਂ ਸਿਰਫ ਲੱਕੜ ਦਾ ਹੀ ਸ- ਲੱਕੜ ਦੀ ਹੀ ਸੇਵਾ ਮਿਲਦੀ ਸੀਗੀ। ਜਦੋਂ ਰੋਪੜ ਦੇ ਵਿੱਚ ਇੱਕ ਬੱਸ ਭਾਖੜਾ ਦੇ ਵਿ- ਵਿੱਚ ਗਿਰੀ ਸੀਗੀ, ਉਦੋਂ ਛੱਬੀ ਡੈੱਡ ਬੋਡੀਆਂ ਆਈਆਂ ਸੀਗੀਆਂ। ਉਸ ਤੋਂ ਪਹਿਲਾਂ ਹੀ ਨਗਰ ਕੌਂਸਲ ਨੇ ਸਾਨੂੰ ਲੱਕੜ ਦੇ ਪੈਸੇ ਦੇਣੇ ਬੰਦ ਕਰਤੇ ਸੀਗੇ। ਉਸ ਸਮੇਂ ਦੌਰਾਨ ਹੀ ਸਾਡੀ ਸੇਵਾ ਅੱਜ ਵੀ ਜਾਰੀ ਹੈ, ਅਸੀਂ ਸੰਸਕਾਰ ਦੀ ਸੇਵਾ ਕਰ ਰਹੇ ਹਾਂ। ਸਾਡੇ ਸਾਨੂੰ ਕਿਸੇ ਪ੍ਰਸ਼ਾਸਨ ਵੱਲੋਂ, ਕਿਸੇ ਮਤਲਬ ਆਪਣੇ ਆਪਣੇ ਸਮਾਜ ਸੇਵੀ ਵੱਲੋਂ ਕਿਸੇ ਪਾਸੋਂ ਸਹਿਯੋਗ ਨਹੀਂ ਮਿਲਦਾ। ਅਸੀਂ ਆਪਦੀ ਜੇਬ ਚੋਂ ਹੀ ਸੰਸਕਾਰ ਦੀ ਸੇਵਾ ਨਿਭਾਉਂਦੇ ਆ ਰਹੇ ਹਾਂ।
ਕੀ ਕਦੇ ਕਿਸੇ ਸਰਕਾਰ ਵੱਲੋਂ ਜਾਂ ਕਿਸੇ ਸੰਸਥਾ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਕਿਉਂਕਿ ਇੰਨਾ ਵਧੀਆ ਕੰਮ ਕਰ ਰਹੇ ਹੋ?
ਨਹੀਂ ਸਰ, ਸਾਨੂੰ ਇੱਕ ਮਤਲਬ ਇੱਕ ਸ- ਆਪਣੇ ਸ੍ਰੀ ਦਰਸ਼ਨ ਕਾਂਗੜ ਜੀ ਦੀ ਆਪਣੇ ਡਾਕਟਰ ਭੀਮ ਰਾਓ ਅੰਬੇਡਕਰ ਚੈਰੀਟੇਬਲ ਬਣਿਆ ਹੋਇਆ ਉਹਨਾਂ ਦਾ, ਉਹਨਾਂ ਵੱਲੋਂ ਇੱਕ ਵਾਰ ਸਨਮਾ- ਸਨਮਾਨ ਕੀਤਾ ਗਿਆ ਸੀਗਾ। ਲੇਕਿਨ ਹਜੇ ਤੱਕ ਸਾਨੂੰ ਕਿਸੇ ਪ੍ਰਸ਼ਾਸਨ ਵੱਲੋਂ, ਕਿਸੇ ਸਮਾਜ ਸੇਵੀ ਵੱਲੋਂ, ਕਿਸੇ ਵੱਲੋਂ ਸਮਾਜ ਸੰਸਕਾਰ ਆਪਣੇ ਸਨਮਾਨ ਨਹੀਂ ਹੋਇਆ। ਜੋ ਸਾਡੀ ਭਗਵਾਨ ਵਾਲਮੀਕੀ ਰਮਾਇਣ ਪ- ਪ੍ਰਬੰਧਕ ਕਮੇਟੀ ਹੈ ਪਟਿਆਲਾ ਗੇਟ ਤੋਂ, ਉਹਨਾਂ ਨੇ ਸਾਨੂੰ ਸਨਮਾਨ ਜ਼ਰੂਰ ਕਰਦੇ ਨੇ ਹਰ ਵਰਸ।
ਸਰ, ਇੱਕ ਲਾਸ਼ ਦੇ ਅੰਤਿਮ ਸੰਸਕਾਰ ਨੂੰ ਕਿੰਨਾ ਕੁ ਖਰਚਾ ਆ ਜਾਂਦਾ ਗਾ ਉਹਦੇ ਫੁੱਲ ਵਹਾਉਣ ਤੱਕ?
ਸਰ, ਸ਼ੁਰੂ ਤੋਂ ਲੈ ਕੇ ਆਪਾਂ ਸੰਸਕਾਰ ਕਰਨ ਤੋਂ ਲੈ ਕੇ ਅ, ਜਲ ਪ੍ਰਵਾਹ ਕਰ ਜਾਂ ਆਪਣਾ ਫੁੱਲ ਵੈਸਤੀਆਂ ਜਲ ਪ੍ਰਵਾਹ ਕਰਨ ਤੱਕ ਪੈਂਹਠ ਸੌ ਤੋਂ ਸੱਤ ਹਜ਼ਾਰ ਰੁਪਏ ਖਰਚਾ ਆ ਜਾਂਦਾ।
ਜੇਕਰ ਗੱਲ ਕੀਤੀ ਜਾਵੇ ਹੁਣ ਤੱਕ ਹੁਣ ਤੱਕ ਕਿੰਨੀਆਂ ਲਾਸ਼ਾਂ ਨੂੰ ਤੁਸੀਂ ਜੋ ਉਹਨਾਂ ਦਾ ਸੰਸਕਾਰ ਕਰ ਚੁੱਕੇ ਹੋ?
ਨਾ ਮਾਲੂਮ ਨਾ ਪਤਾ ਦਾ ਜੀ, ਅਸੀਂ ਲਗਭਗ ਪੰਜ ਹਜ਼ਾਰ ਤੋਂ ਉੱਪਰ ਸੰਸਕਾਰ ਅਸੀਂ ਕਰ ਚੁੱਕੇ ਹਾਂ ਹਜੇ ਤੱਕ ਜੀ।
ਹਾਂਜੀ। ਫਿਰ ਤੁਸੀਂ ਉਹਨਾਂ ਦੇ ਧਰਮਾਂ ਦੇ ਮੁਤਾਬਕ ਸੰਸਕਾਰ ਕਰਦੇ ਹੋ, ਪਤਾ ਕਿਵੇਂ ਲੱਗਦਾ ਵੀ ਇਹ ਇਸ ਧਰਮ ਦਾ ਸੀਗਾ?
ਸਰ, ਜਦੋਂ ਕਿਸੇ ਪਾਸੇ ਵੀ ਕੋਈ ਬੋਡੀ ਮਿਲ ਜਾਂਦੀ ਹੈਗੀ, ਕਿਸੇ ਕਿਸੇ ਸ਼ਹਿਰ ਦੇ ਵਿੱਚ ਨਗਰ ਕੌਂਸਲ ਆਪਣਾ ਅ, ਪੁਲਿਸ ਲਾਈਨ ਦੇ ਵਿੱਚ, ਇਹ ਆਪਣਾ ਜਿਹੜਾ ਪੁਲਿਸ ਲਾਈਨ ਪ- ਪੁਲਿਸ ਲਾਈਨ ਹੈਗੀ, ਉਹਨਾਂ ਦੇ ਰਾਹੀਂ ਜੋ ਰੇਲਵੇ ਟਰੈਕ ਦਾ ਕੋਈ ਵੀ ਕੱਟਿਆ ਵੱਡਾ ਕੇਸ ਹੋ ਜਾਂਦਾ ਹੈਗਾ, ਉਹ ਪੁਲਿਸ ਦੇ ਰਾਹੀਂ ਮੋਰਚਰੀ ਦੇ ਵਿੱਚ ਬਹੱਤਰ ਘੰਟਿਆਂ ਲਈ ਸ਼ਨਾਖਤ ਦੇ ਲਈ ਰੱਖਿਆ ਜਾਂਦਾ ਹੈਗਾ। ਉਸ ਤੋਂ ਬਾਅਦ ਨਗਰ ਕੌਂਸਲ ਰਾਹੀਂ ਸਰ ਸਾਡੇ ਕੋਲੇ ਆ ਜਾਂਦਾ ਹੈਗਾ। ਜਦੋਂ ਅਸੀਂ ਉਹਨਾਂ ਦੀ ਫੋਟੋਆਂ ਦੇਖਦੇ ਹਾਂ, ਉਹਨਾਂ ਦੀ ਸ਼ਨਾਖਤ ਦੇਖਦੇ ਹਾਂ, ਉਹਨਾਂ ਜਦੋਂ ਸੰਸਕਾਰ ਕਰਦੇ ਹਾਂ, ਉਹਨਾਂ ਦੀ ਫੋਟੋ ਖਿੱਚਦੇ ਹਾਂ, ਅਸੀਂ ਆਪ ਆਪਣੇ ਰਿਕਾਰਡ ਦੇ ਵਿੱਚ ਰੱਖਣ ਵਾਸਤੇ ਫੋਟੋ ਖਿੱਚਦੇ ਹਾਂ, ਉਦੋਂ ਉਹਨਾਂ ਦੇ ਫੇਸ ਦੇ ਅਨੁਸਾਰ ਹੀ ਸਾਨੂੰ ਜੇ ਕੋਈ ਹਿੰਦੂ ਧਰਮ ਦਾ ਤਾਂ ਉਹਨਾਂ ਦੇ ਆਪਣਾ ਹੇਅਰ ਕਟਿੰਗ, ਵਾਲ ਕੱਟੇ ਹੋਏ ਮਿਲਣਗੇ, ਜੋ ਸਿੱਖੀ ਨਾਲ ਸੰਬੰਧਿਤ ਹੈ ਉਹਨਾਂ ਕੇਸ ਰੱਖੇ ਹੋਣਗੇ, ਸਿਰ ਸਿਰ ਤੇ ਪੱਗ ਬੰਨੀ ਹੋਏਗੀ। ਸਾਨੂੰ
ਕਦੇ ਇਦਾਂ ਵੀ ਹੋਇਆਗਾ ਵੀ ਤੁਸੀਂ ਸੰਸਕਾਰ ਕਰਤਾ, ਅਸਥੀਆਂ ਪਈਆਂ ਨੇ, ਪਹਿਲਾਂ ਤਾਂ ਐਸੋ ਅਸਥੀਆਂ ਤੁਸੀਂ ਕਿੰਨਾ ਚਿਰ ਰੱਖਦੇ ਹੋ ਉੱਥੇ?
ਸਰ ਅਸਥੀਆਂ ਪਹਿਲਾਂ ਮੈਂ ਮੈਂ ਜੀ ਜਦੋਂ ਇੱਕ ਜਾਂ ਦੋ ਸੰਸਕਾਰ ਹੋ ਜਾਂਦੇ ਸੀਗੇ, ਉਦੋਂ ਅਸਥੀ ਅਸੀਂ ਅਸਥੀਆਂ ਜਲ ਪ੍ਰਵਾਹ ਕਰੇ ਆਉਂਦੇ ਸੀਗੇ। ਉਸ ਸਮੇਂ ਖਰਚਾ ਸਾਨੂੰ ਡਬਲ ਤੋਂ ਵੀ ਜ਼ਿਆਦਾ ਪੈ ਜਾਂਦਾ ਸੀਗਾ। ਫਿਰ ਤੁਹਾਡੇ ਵਰਗੇ ਸੱਜਣ ਨੇ ਮੈਨੂੰ ਕਿਸੇ ਨੇ ਰਾਹ ਪਾਇਆ, ਉਹ ਕਹਿੰਦੇ ਵੀ ਜਦੋਂ ਆਪਾਂ ਨੇ ਅਸਥੀਆਂ ਜਲ ਪ੍ਰਵਾਹ ਕਰਕੇ ਆਣੀਆਂ ਨੇ, ਲਗਭਗ ਦਸ ਜਾਂ ਗਿਆਰਾਂ ਇਕੱਠੀਆਂ ਹੋ ਜਾਂਦੀਆਂ ਨੇ, ਉਦੋਂ ਆਪਾਂ ਜਲ ਪ੍ਰਵਾਹ ਕਰਕੇ ਆਓ। ਅਸੀਂ ਜਦੋਂ ਦਸ ਗਿਆਰਾਂ ਸਾਡੇ ਕੋਲ ਜਲ ਅਸਥੀਆਂ ਹੋ ਜਾਂਦੀਆਂ ਨੇ, ਅਸੀਂ ਉਦੋਂ ਹੀ ਜਲ ਪ੍ਰਵਾਹ ਕਰਕੇ ਆ ਜਾਂਦੇ ਹਾਂ। ਨਾਲੇ ਇੱਕ ਪਰਿਵਾਰ ਨੂੰ ਮੌਕਾ ਮਿਲ ਜਾਂਦਾ ਹੈ, ਜੇ ਕਿਸੇ ਪਰਿਵਾਰ ਦਾ ਕੋਈ ਕਿਸੇ ਕੋਈ ਵਿਅਕਤੀ ਘਰੋਂ ਲਾਪਤਾ ਹੋਇਆ ਹੋਇਆਗਾ, ਉਹ ਸ਼ਨਾਖਤ ਕਰਦੇ ਕਰਦੇ ਸਾਡੇ ਤੱਕ ਪਹੁੰਚ ਕਰਦੇ ਨੇ।
ਕਦੇ ਇਦਾਂ ਹੋਇਆਗਾ ਵੀ ਸੰਸਕਾਰ ਕਰਤਾ, ਅਸਥੀਆਂ ਪਈਆਂ ਨੇ, ਤੁਸੀਂ ਜਾਣ ਦੀ ਤਿਆਰੀ ਕਰ ਰਹੇ ਹੋ ਜਾਂ ਉਡੀਕ ਰਹੇ ਹੋਗੇ ਕਿ ਬੰਦੇ ਆ ਗਏ, ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਅਸਥੀਆਂ ਫਲਾਣੇ ਦੀਆਂ ਸੀਗੀਆਂ?
ਸਰ ਹਾਂਜੀ, ਬਹੁਤ ਵਾਰੀ ਹੋਇਆ ਜੀ। ਸਾਡੇ ਕੋਲ ਇੱਕ ਤਾਂ ਸ਼ੇਖੂਪੁਰ ਦੇ ਕੇਸ ਤੇ ਲਾਲ ਚੰਦ ਦੀ, ਲਾਲ ਸ਼ੇਖੂਪੁਰ ਦੇ ਲਾਲ ਚੰਦ ਦਾ ਕੇਸ ਸੀਗਾ, ਉਹ ਘਰੋਂ ਚਲਾ ਗਿਆ ਸੀਗਾ। ਘਰੋਂ ਜਾਣ ਤੋਂ ਬਾਅਦ ਜੀ ਉਹਨਾਂ ਘਰੋਂ ਉਹਨਾਂ ਨੇ ਮਤਲਬ ਲਾਪਤਾ ਲਿਖਾਤਾ ਜੀ। ਆਪਣੇ ਸ਼ਹਿਰ ਦੇ ਵਿੱਚ ਹੀ ਬੱਸ ਸਟੈਂਡ ਦੇ ਆਪਣਾ ਆਪਣੇ ਸ਼ਹਿਰ ਦੇ ਵਿੱਚ ਹਸਪਤਾਲ ਦੇ ਕੋਲ ਹੀ ਉਹ ਐਕਸਪਾਇਰ ਹੋ ਗਿਆ। ਉਹਨਾਂ ਨੇ ਨਾਮ ਮਾਲੂਮ ਨਾਮ ਪਤਾ ਲਵਾਰ ਦੇ ਵਿੱਚ ਉੱਥੇ ਦੇ ਸੂਝਵਾਨਾਂ ਨੇ ਸ਼ਿਕਾਇਤ ਕੀਤੀ ਪੁਲਿਸ ਨੂੰ। ਪੁਲਿਸ ਨੇ ਮਤਲਬ ਪੁਲਿਸ ਨੇ ਸਿਟੀ ਵਨ ਨੇ ਉਹ ਮੋਰਚਰੀ ਰੱਖਤਾ ਬਹੱਤਰ ਘੰਟੇ ਸ਼ਨਾਖਤ ਲਈ, ਲੇਕਿਨ ਸ਼ਨਾਖਤ ਕਿਸੇ ਪਰਿਵਾਰ ਨੇ ਨਹੀਂ ਕੀਤੀ। ਜਦੋਂ ਅਸੀਂ ਸੰਸਕਾਰ ਕਰ ਚੁੱਕੇ ਜੀ, ਅਸਥੀਆਂ ਚੁੱਕ ਫੁੱਲ ਚੁੱਕ ਚੁੱਕੇ ਹਾਂ ਅਸੀਂ, ਸਾਨੂੰ ਅਸੀਂ ਅਸੀਂ ਸੰਡੇ ਜਾਣਾ ਸੀਗਾ, ਉਹ ਸ਼ੁੱਕਰਵਾਰ ਨੂੰ ਪਰਿਵਾਰ ਮੇਰੇ ਕੋਲੇ ਆ ਗਿਆ। ਉਹ ਮੈਨੂੰ ਕਹਿੰਦਾ ਜੀ, ਕਹਿੰਦਾ ਆਪਾਂ ਨੇ ਇੰਨੇ ਦਿਨ ਹੋ ਗਏ ਕੋਈ ਲਵਾਰਸ ਸੰਸਕਾਰ ਹੋਇਆ? ਮੈਂ ਕਿਹਾ ਹਾਂ ਸੰਸਕਾਰ ਹੋਏਗਾ। ਤੇ ਉਹਨਾਂ ਨੇ ਫੋਟੋ ਦਿਖਾਈਆਂ ਜੀ, ਫੋਟੋਆਂ ਦੇਖ ਕੇ ਮੈਂ ਸ਼ਨਾਖਤ ਕੀਤੀ, ਫੋਟੋਆਂ ਦੇਖ ਕੇ ਉਹਨਾਂ ਸ਼ਨਾਖਤ ਕੀਤੀ, ਉਹਨਾਂ ਦਾ ਆਧਾਰ ਕਾਰਡ ਵੀ ਉਹਨਾਂ ਕੋਲ ਸੀਗਾ। ਉਹ ਪਰਿਵਾਰ ਨੇ ਮੈਨੂੰ ਬੇਨਤੀ ਕੀਤੀ ਸਾਨੂੰ ਇਹਨਾਂ ਦੇ ਫੁੱਲ ਦਿੱਤੇ ਜਾਣ, ਲੇਕਿਨ ਮੈਂ ਪਰਿਵਾਰ ਨੂੰ ਕਿਹਾ, ਮੈਂ ਬ੍ਰਦਰ ਮੇਰੀ ਬੇਨਤੀ ਸੁਣੋ, ਮੈਂ ਤੁਹਾਡੇ ਪਰਿਵਾਰ ਨਾਲ ਹੀ ਸਹਿਮਤ ਹਾਂ, ਮੈਂ ਤੁਹਾਡੀ ਦੁੱਖ ਦੀ ਘੜੀ ਦੇ ਵਿੱਚ ਹਰ ਸਮੇਂ ਮੈਂ ਸ਼ਾਮਲ ਹਾਂ, ਲੇਕਿਨ ਮੈਂ ਇਸ ਸਮੇਂ ਤੁਹਾਨੂੰ ਜੇ ਫੁੱਲ ਦੇ ਦੇਵਾਂਗਾ, ਇਹ ਹਜੇ ਵੀ ਲਾਵਾਰਸ ਹੈ। ਤੁਸੀਂ ਫੁੱਲ ਜਲ ਪ੍ਰਵਾਹ ਕਰ ਦੋਗੇ, ਉਸ ਤੋਂ ਬਾਅਦ ਵੀ ਲਾਵਾਰਸ ਹੋਊਗਾ। ਹੋ ਸਕਦਾ ਹੈ ਤੁਹਾਡੇ ਪਿਤਾ ਜੀ ਹੋਣ, ਤੁਹਾਡੇ ਭਾਈ ਹੋਣ, ਤੁਹਾਡੇ ਮਤਲਬ ਫਾਦਰ, ਤੁਹਾਡੇ ਮਤਲਬ ਇਹ ਰਿਸ਼ਤੇਦਾਰੀ 'ਚ ਜੋ ਵੀ ਰਿਲੇਟਿਵ ਹੈਗੇ ਨੇ, ਇਹਨਾਂ ਨਾਲ ਕੋਈ ਪ੍ਰਾਪਰਟੀ ਹੋਵੇ, ਕੋਈ ਐਲ I C ਹੋਵੇ, ਕਿ ਕਿਸੇ ਤਰ੍ਹਾਂ ਸਰਕਾਰੀ ਕੋਈ ਸਹਾਇਤਾ ਲੈਣ ਦੇ ਸਹਾਇਤਾ ਲੈਣੀ ਹੋਵੇ ਤੁਹਾਨੂੰ ਤਾਂ ਇਹ ਲਵਾਰਸ ਦੇ ਤੌਰ ਤੇ ਨਹੀਂ ਮਿਲਣੀ ਹੈਗੀ। ਇਹ ਆਪਣੇ ਸਰਦਾਰ ਇੰਦਰਜੀਤ ਸਿੰਘ ਏਐਸਆਈ, ਜਿਨ੍ਹਾਂ ਦਾ ਸੰਸਕਾਰ ਹੋਇਆ ਸੀਗਾ ਸਾਡੇ ਕੋਲੇ, ਮੈਂ ਉਹਨਾਂ ਦਾ ਨੰਬਰ ਦਿੱਤਾ, ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਉੱਥੇ ਭੇਜਿਆ ਤੇ ਉਹਨਾਂ ਕੋਲੇ ਸ਼ਨਾਖਤ ਦੇ ਸਾਰੇ ਡਾਕੂਮੈਂਟ ਤਿਆਰ ਸੀਗੇ ਜੀ। ਤੇ ਉਹਨਾਂ ਨੇ ਏਐਸਆਈ ਸਾਹਿਬ ਕੋਲ ਜਦੋਂ ਉਹਨਾਂ ਨੇ ਐਪਲੀਕੇਸ਼ਨ ਦਿੱਤੀ, ਸ਼ਨਾਖਤ ਕੀਤੀ, ਮੈਂ ਫਲਾਣਾ ਸਿੰਘ ਜੋ ਇੰਨੀ ਤਰੀਕ ਨੂੰ ਲਵਾਰਸ ਸੰਸਕਾਰ ਆਇਆ ਸੀਗਾ, ਮੇਰੇ ਪਿਤਾ ਜੀ ਸੀਗੇ। ਹੁਣ ਅਸੀਂ ਸੰਗਰੂਰ ਹੁਣ ਅਸੀਂ ਸੰਗਰੂਰ ਹਸਪਤਾਲ ਸੰਗਰੂਰ ਅਸੀਂ ਸ਼ਿਵਪੁਰੀ ਸ਼ਮਸ਼ਾਨ ਘਾਟ ਦੇ ਵਿੱਚ ਗਏ ਸੀਗੇ। ਉੱਥੇ ਜੋ ਫੋਟੋ ਦੇਖੀ ਗਈ ਹੈ, ਸਾਨੂੰ ਰਮੇਸ਼ ਕੁਮਾਰ ਨੂੰ ਫੋਟੋ ਦਿਖਾਈ ਗਈ ਹੈ ਤੇ ਜੋ ਰਮੇਸ਼ ਕੁਮਾਰ ਜੀ ਸਾਨੂੰ ਸੰਸਕਾਰ ਹੋਣ ਹੋਣ ਵੇਲੇ ਫੋਟੋ ਖਿੱਚੀਆਂ ਗਈਆਂ ਸੀ, ਉਹ ਮੈਚ ਕਰ ਗਈਆਂ ਤੇ ਜੋ ਨਿਸ਼ਾਨੀਆਂ ਤੀਆਂ ਸਾਨੂੰ ਮੈਚ ਕਰ ਗਈਆਂ। ਹੁਣ ਅਸੀਂ ਤੁਹਾਡੇ ਕੋਲ ਆਏ ਹਾਂ, ਸਾਡੇ ਜੋ ਮਤਲਬ ਪਿਤਾ ਜੀ ਸੀਗੇ, ਨਾਮ ਮਾਲਮ ਨਾਮ ਪਤਾ ਲਵਾਰਸ ਡੈੱਡ ਬੋਡੀ ਦਾ ਸੰਸਕਾਰ ਹੋਏਗਾ। ਹੁਣ ਸਾਡੀ ਸੰਸਕਾਰ ਸਾਡੀ ਸ਼ਨਾਖਤ ਹੋ ਚੁੱਕੀ ਹੈ, ਸਾਨੂੰ ਇੱਕ ਲੈਟਰ ਬਣਾ ਕੇ ਦਿੱਤਾ ਜਾਵੇ।
ਤਾਂ ਜੋ ਤੁਸੀਂ ਉਹਨੂੰ ਅਸਥੀਆਂ ਦੇ ਸਕੋ ਤੇ ਉਸ ਦਾ ਸੰਸਕਾਰ ਆਪਣਾ ਜੋ ਜਲ ਜਲ ਪ੍ਰਵਾਹ ਕਰ ਸਕੋ।
ਹਾਂਜੀ ਸਰ। ਸਰ ਉਸ ਸਮੇਂ ਕੀ ਹੋਇਆ ਜੀ, ਫਿਰ ਮੈਂ ਉਹਨਾਂ ਨੂੰ ਕਿਹਾ ਹਜੇ ਲਵਾਰਸ ਦੇ ਤੌਰ ਤੇ ਸਾਡੇ ਕੋਲ ਇੰਦਰਾਜ ਹੈ, ਜੋ ਆਪਣੇ ਤੁਹਾਡੇ ਪਿਤਾ ਜੀ ਲਾਲ ਚੰਦ ਸੀਗੇ, ਇਹਨਾਂ ਦੇ ਇੱਕ ਤਾਂ ਆਧਾਰ ਕਾਰਡ ਲੈ ਕੇ ਆਓ, ਇੱਕ ਤੁਹਾਡੇ ਬੇਟੇ ਨੂੰ ਕਿਹਾ, ਇੱਕ ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਆਓ, ਅਸੀਂ ਆਪਣੇ ਰਜਿਸਟਰ ਦੇ ਵਿੱਚ ਇੰਦਰਾਜ ਕਰਕੇ ਇਹਨਾਂ ਦਾ ਡੈਥ ਸਰਟੀਫਿਕੇਟ ਤਿਆਰ ਕਰਕੇ ਤੁਹਾਨੂੰ ਦਵਾਂਗੇ, ਜਿਸ ਦੇ ਨਾਲ ਤੁਸੀਂ ਸਰਕਾਰ ਵੱਲੋਂ ਕੋਈ ਵੀ ਸੁਵਿਧਾ ਲੈ ਸਕਦੇ ਹੋ।
ਕਿੰਨੀ ਕਿੰਨੀ ਕੁ ਵਾਰ ਆਇਆ ਤੁਹਾਡੇ ਨਾਲ ਇਸ ਤਰ੍ਹਾਂ ਵੀ ਅਸਥੀਆਂ ਲੈਣ ਆ ਗਿਆ ਬੰਦਾ?
ਸਰ ਸਰ ਸਾਡੇ ਕੋਲੇ ਵੀਹ ਪੱਚੀ ਪਰਸੈਂਟ ਹੋ ਗਏ ਜੀ ਇਹ ਕੇਸ।
ਵੀਹ ਪੱਚੀ ਪਰਸੈਂਟ ਕੇਸ ਹੋ ਗਿਆ ਜੀ।
ਹਾਂਜੀ ਹਾਂਜੀ, ਵੀਹ ਪੱਚੀ ਪਰਸੈਂਟ ਕੇਸ ਹੋ ਗਏ ਜੀ। ਪਹਿਲਾਂ ਅਸੀਂ ਲੈ ਕੇ ਚਲੇ ਜਾਂਦੇ ਸੀ, ਦੋ ਜਾਂ ਤਿੰਨ ਸੰਸਕਾਰ ਹੋ ਜਾਂਦੇ ਸੀ, ਲੈ ਕੇ ਚਲੇ ਜਾਂਦੇ ਸੀਗੇ। ਸਾਨੂੰ ਵੀ ਪਛਤਾਵਾ ਹੁੰਦਾ ਜਦੋਂ ਪਰਿਵਾਰ ਬਾਅਦ ਚੋਂ ਆ ਜਾਂਦਾ, ਸਾਨੂੰ ਵੀ ਪਛਤਾਵਾ ਹੁੰਦਾ।
ਹਾਂ।
ਲੇਕਿਨ ਫਿਰ ਉਸ ਤੋਂ ਬਾਅਦ ਸਾਨੇ ਜੀ ਇਹ ਸੋਚਿਆ ਵੀ ਜਦੋਂ ਤੱਕ ਦਸ ਗਿਆਰਾਂ ਸੰਸਕਾਰ ਨਹੀਂ ਹੁੰਦੇ, ਇੱਕ ਤਾਂ ਪਰਿਵਾਰ ਨੂੰ ਮੌਕਾ ਮਿਲ ਜਾਂਦਾ ਜੀ, ਸਮਾਂ ਮਿਲ ਜਾਂਦਾ ਦੋ ਮਹੀਨੇ ਦਾ, ਤਿੰਨ ਮਹੀਨੇ ਦਾ, ਵੀਹ ਦਿਨ ਦਾ। ਜਦੋਂ ਪਰਿਵਾਰ ਸਾਨੂੰ ਸ਼ਨਾਖਤ ਦੇ ਦਿੰਦਾ ਹੈ ਤਾਂ ਉਹਨਾਂ ਦੀ ਫੋਟੋ ਦਿਖਾ ਦਿੰਦਾ ਹੈਗਾ, ਤਾਂ ਸਾਡੀ ਜੋ ਸੰਸਕਾਰ ਕੀਤਾ ਉਹਨਾਂ ਫੋਟੋ ਮੈਚ ਹੋ ਜਾਂਦੀ ਹੈ, ਤਾਂ ਅਸੀਂ ਪ੍ਰਸ਼ਾਸਨ ਕੋਲ ਭੇਜ ਦਿੰਦੇ ਹਾਂ। ਪਰ
ਕਦੇ ਕਦੇ ਅਜਿਹਾ ਵੀ ਨਹੀਂ ਹੋਇਆ ਕਿ ਕੋਈ ਲਾਸ਼ ਅਜਿਹੀ ਆਈ ਹੋਵੇ ਜਿਸ ਨੂੰ ਦੇਖ ਕੇ ਮਨ ਦਹਿਲਿਆ ਹੋਵੇ, ਕਿਉਂਕਿ ਲਾਸ਼ ਤਾਂ ਆਪਾਂ ਦੇਖਦੇ ਹਾਂ ਅਕਸਰ ਪਾਣੀ ਵਿੱਚ ਵੀ ਗਲ ਜਾਂਦੀ ਹੈ।
ਹਾਂਜੀ ਸਰ, ਜਦੋਂ ਰੋਪੜ ਦੇ ਵਿੱਚ ਸੰਸਕਾਰ, ਜਦੋਂ ਰੋਪੜ ਦੇ ਵਿੱਚ ਇੱਕ ਭਾਖੜਾ ਜੇ ਬੱਸ ਗਿਰੀ ਸੀਗੀ, ਉਦੋਂ ਲਗਭਗ ਉਰੇ ਛੱਬੀ ਡੈੱਡ ਬੋਡੀਆਂ ਆਈਆਂ ਸੀ ਜੀ, ਛੱਬੀ ਛੱਬੀ ਡੈੱਡ ਬੋਡੀਆਂ ਆਈਆਂ ਸੀਆਂ। ਉਹ ਕਈ ਦਿਨਾਂ ਦੀ ਪਾਣੀ ਦੇ ਵਿੱਚ ਗਿਰੀਆਂ ਹੋਈਆਂ, ਐਡੀ ਐਡੀਆਂ ਫੁੱਲੀਆਂ ਡੈੱਡ ਬੋਡੀਆਂ ਸੀਆਂ। ਇੱਕ ਇੱਕ ਸਮੇਂ ਦੇ ਵਿੱਚ ਪੰਜ ਪੰਜ ਛੇ ਛੇ ਕੇਸ ਆਏ ਨੇ। ਉਦੋਂ ਸਿਵਲ ਹਸਪਤਾਲ ਸਿਵਲ ਹਸਪਤਾਲ ਦੇ ਵਿੱਚ ਜੋ ਮਤਲਬ ਆਪਣੇ main head of the department C M O ਸਾਹਿਬ ਨੇ, ਉਹ ਸਾਡੇ ਕੋਲ ਪਹੁੰਚ ਕੀਤੀ। ਉਹ ਕਹਿੰਦੇ ਜੋ ਆਪ ਤੁਹਾਡੇ ਕੋਲ ਆਪਣੇ ਫਰੀਜ਼ਰ ਨੇ, ਤੁਸੀਂ ਫਰੀਜ਼ਰ ਦੇ ਵਿੱਚ ਡੈੱਡ ਬੋਡੀਆਂ ਰੱਖ ਸਕਦੇ ਆ, ਲੇਕਿਨ ਉਹ ਡੈੱਡ ਬੋਡੀਆਂ ਰੱਖਣ ਦੇ ਕਾਬਿਲ ਨਹੀਂ ਸੀਗੀਆਂ। ਜਦੋਂ ਅਸੀਂ ਉਹ ਡੈੱਡ ਬੋਡੀਆਂ ਪੁਲਿਸ ਦੇ ਰਾਹੀਂ ਨਗਰ ਕੌਂਸਲ ਸਾਡੇ ਕੋਲ ਆਈਆਂ ਜੀ, ਅਸੀਂ ਉਹਨਾਂ ਨੂੰ ਚੁੱਕ ਕੇ ਲੱਕੜ ਦੇ ਉੱਤੇ ਰੱਖਣ ਲੱਗੇ। ਉਹਨਾਂ ਦੇ ਅੰਗ ਮੈਂ ਪਹਿਲਾਂ ਪੈਰ ਤੋਂ ਫੜ ਕੇ ਪੈਰ ਤੋਂ ਫੜ ਕੇ ਉਹਨਾਂ ਦੇ ਰੱਖਣ ਲੱਗੇ ਡੈੱਡ ਬੋਡੀ ਲੱਕੜਾਂ ਦੇ ਉੱਤੇ, ਉਹ ਪੈਰ ਹੀ ਨਿਕਲ ਗਏ। ਜਦੋਂ ਹੱਥੋਂ ਫੜਨ ਲੱਗੇ ਜੀ, ਹੱਥ ਨਿਕਲ ਗਿਆ। ਉਸ ਸਮੇਂ ਸਾਨੇ ਬਹੁਤ ਜ਼ਿਆਦਾ ਦੇਖਿਆ ਜੀ, ਏਡੀ ਏਡੀ ਫੁੱਲੀਆਂ ਹੋਈਆਂ, ਉਹਨਾਂ ਦਾ ਚਿਹਰਾ ਵੀ ਇਹੋ ਜਿਹਾ ਹੋਇਆ ਹੋਇਆ, ਅੱਖਾਂ ਨਿਕਲੀਆਂ ਹੋਈਆਂ, ਸਮਾਨ ਉਹਨਾਂ ਦਾ ਸਰੀਰ ਦਾ ਕੋਈ ਪਹਿਚਾਣ ਨਹੀਂ ਹੋ ਸਕਦੀ ਸੀਗੀ। ਇਹ ਕੇਸ ਵੀ ਹੋਏ ਨੇ।
ਵੀ ਜੀ, ਹੁਣ ਘਰ ਦੀ ਗੱਲ ਕੀਤੀ ਜਾਵੇ, ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ? ਤੁਸੀਂ ਤਾਂ ਇੱਥੇ ਸੇਵਾ ਕਰਦੇ ਹੋ, ਆਪਣੇ ਕੋਲੋਂ ਪੈਸੇ ਖਰਚੇ ਜਾਂਦੇ ਹੋਏ।
ਹਾਂਜੀ ਸਰ, ਪਹਿਲਾਂ ਮੇਰੇ ਮਾਤਾ ਜੀ ਸਰਵਿਸ ਕਰਦੇ ਸੀ ਨਗਰ ਕੌਂਸਲ ਦੇ ਵਿੱਚ, ਉਸ ਤੋਂ ਬਾਅਦ ਰਿਟਾਇਰ ਹੋ ਗਏ ਜੀ। ਉਹਨਾਂ ਦੀ ਸੇਵਾ ਭਾਵਨਾ ਨਾਲ ਹੀ ਸੇਵਾ ਚੱਲਦੀ ਸੀਗੀ। ਜਦੋਂ ਉਰੇ ਹੋਰ ਸੰਸਕਾਰ ਆਉਂਦੇ ਨੇ ਜੀ, ਸਾਨੂੰ ਮਤਲਬ ਉਰੇ ਕੋਈ ਸੌ ਰੁਪਇਆ, ਕੋਈ ਪੰਜਾਹ ਰੁਪਏ, ਕੋਈ ਵੀਹ ਰੁਪਏ, ਕੋਈ ਦੋ ਸੌ ਰੁਪਏ ਦੀ ਮਦਦ ਦੇ ਜਾਂਦਾ ਹੈ। ਲੇਕਿਨ ਸਾਡੀ ਜੋ ਸੇਵਾ ਹੁੰਦੀ ਜੀ, ਸੰਸਕਾਰ ਕਰਾ ਰਹੇ ਹਾਂ, ਹੁਣ ਪੰਜ ਘੰਟੇ ਸੰਸਕਾਰ ਹੋਣ ਲਈ ਲੱਗਣਗੇ ਜੀ। ਜੇ ਆਪਾਂ ਇੱਕ ਦਿਹਾੜੀ ਵਾਲਾ ਲੈ ਕੇ ਆਈਏ ਤਾਂ ਛੇ ਸੌ ਰੁਪਏ ਦਿਹਾੜੀ ਲੈਂਦਾ ਹੈ। ਸਾਨੂੰ ਉਸ ਸਮੇਂ ਕੋਈ ਸੌ ਦੋ ਸੌ ਰੁਪਏ ਸੰਸਕਾਰ ਦੇ ਦੇ ਜਾਂਦਾ ਹੈਗਾ।
ਘਰਦਿਆਂ ਨੇ ਕਦੇ ਕਿਹਾ ਨਹੀਂ ਵੀ ਇਹ ਕੰਮ ਛੱਡ ਦਿਓ ਯਾਰ, ਕੋਈ ਇਨਕਮ ਵਾਲਾ ਕੰਮ ਕਰੋ?
ਸਰ ਕਿਹਾ ਜੀ, ਸ਼ੁਰੂ ਦੇ ਵਿੱਚ ਕਿਹਾ, ਜਦੋਂ ਮੇਰੀ ਮੈਰਿਜ ਹੋਈ ਹੈ, ਮੇਰੇ ਨਾਲ ਮੇਰੇ ਜੋ ਖਾਸ ਰਿਸ਼ਤੇ, ਸਹੁਰਾ ਪਰਿਵਾਰ ਦੇ ਰਿਸ਼ਤੇ, ਮੇਰੇ ਸਾਲਿਆਂ ਦੇ ਰਿਸ਼ਤੇ, ਉਹ ਰਿਸ਼ਤੇ ਵੀ ਟੁੱਟੇ ਨੇ। ਜਦੋਂ ਉਰੇ ਜਦੋਂ ਅਸੀਂ ਕਿਸੇ ਪਾਸੇ ਪ੍ਰੋਗਰਾਮ ਤੇ ਹੁੰਦੇ ਹਾਂ ਤਾਂ ਪ੍ਰੋਗਰਾਮ ਅਟੈਂਡ ਕਰਦੇ ਹੁੰਦੇ ਹਾਂ, ਖੁਸ਼ੀ ਦਾ ਮਾਹੌਲ ਹੁੰਦਾ ਉਸ ਸਮੇਂ। ਮੈਨੂੰ ਕੋਈ ਕੋਲ ਆ ਜਾਂਦੀ ਹੈ, ਬ੍ਰਦਰ ਐਂ ਕਰਕੇ ਮੋਰਚਰੀ ਦੇ ਵਿੱਚੋਂ ਇੱਕ ਲਵਾਰ ਡੈੱਡ ਬੋਡੀ ਆ ਰਹੀ ਹੈ, ਤਾਂ ਮੈਂ ਉਹ ਕੰਮ ਨੂੰ ਛੱਡ ਕੇ ਇਹ ਜ਼ਿੰਮੇਵਾਰੀ ਨਿਭਾਉਣ ਵਾਸਤੇ ਉਰੇ ਆਉਣਾ, ਤਾਂ ਘਰਦਿਆਂ ਨਾਲ ਵੀ ਕਾਫੀ ਸਾਡੇ ਰਿਸ਼ਤਿਆਂ 'ਚ ਵਿਗਾੜ ਪਿਆ।
ਤੁਸੀਂ ਪੁਲਿਸ ਦੀ ਨੌਕਰੀ ਛੱਡੀ ਇਸ ਕੰਮ ਵਾਸਤੇ ਨਾ?
ਸਰ, ਉਦੋਂ ਮੇਰੇ ਫਾਦਰ ਸਾਹਿਬ ਨੇ ਕਹਿਤਾ ਸੀਗਾ ਵੀ ਅੱਤਵਾਦ ਦਾ ਜ਼ੋਰ ਚੱਲਦਾ ਹੈਗਾ, ਕੋਈ ਨਾ ਕੋਈ ਇਹ ਨੁਕਸਾਨ ਕਰ ਦੂਗਾ, ਜੋ ਆਪਣੀ ਸੇਵਾ ਚੱਲਦੀ ਹੈ ਇਹ ਸੇਵਾ ਕਰਦੇ ਰਹੋ ਤੁਸੀਂ।
ਮਨ 'ਚ ਪਛਤਾਵਾ ਹੈ ਨੌਕਰੀ ਛੱਡਣ ਦਾ?
ਨਹੀਂ ਸਰ। ਉਸ ਸਰ, ਅਸੀਂ ਇਹ ਇਹ ਸੇਵਾ ਦੇ ਵਿੱਚ ਸੰਤੁਸ਼ਟ ਹਾਂ, ਸਾਡਾ ਪਰਿਵਾਰ ਸੰਤੁਸ਼ਟ ਹੈ, ਸਾਡੇ ਰਿਸ਼ਤੇਦਾਰ ਸੰਤੁਸ਼ਟ ਨੇ।
ਹੁਣ ਸੰਤੁਸ਼ਟ ਹੋ ਸੇਵਾ ਤੋਂ? ਕਿੰਨਾ ਚਿਰ ਇਹ ਸੇਵਾ ਕਰਦੇ ਰਹੋਗੇ ਹੋਰ?
ਸਰ, ਜਦੋਂ ਤੱਕ ਸਾਹ 'ਚ ਸਾਹ ਹੈਗਾ। ਅੱਗੇ ਮੈਂ ਆਪਣੇ ਬੱਚਿਆਂ ਨੂੰ, ਆਪਣੇ ਬੇਟਿਆਂ ਨੂੰ ਵੀ ਇਹੀ ਕਹਿ ਰੱਖਿਆ ਹੈਗਾ, ਜਦੋਂ ਤੱਕ ਆਪਣੀ ਸੇਵਾ ਹੁੰਦੀ ਹੈ ਸੇਵਾ ਨਿਭਾਈ ਚੱਲੋ।
ਜੀ ਬਿਲਕੁਲ, ਇਸ ਨਾਲ ਵੀਰ ਜੀ ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਜੋ ਸੇਵਾ ਹੈ ਬਚਪਨ ਤੋਂ ਹੀ ਕਰ ਰਹੇ ਹਨ ਤੇ ਇਹਨਾਂ ਦੇ ਜੋ ਫਾਦਰ ਸਾਹਿਬ ਸਨ, ਪਹਿਲਾਂ ਉਹ ਇਸ ਸ਼ਮਸ਼ਾਨ ਘਾਟ ਵਿੱਚ ਲਾਵਾਰਸ ਲਾਸ਼ਾਂ ਦਾ ਸੰਸਕਾਰ ਕਰਦੇ ਸਨ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਸਰਕਾਰੀ ਨੌਕਰੀ ਮਿਲੀ, ਨੌਕਰੀ ਛੱਡ ਦਿੱਤੀ ਤਾਂ ਇਹਨਾਂ ਦੇ ਮਨ ਦੇ ਵਿੱਚ ਵੀ ਸੇਵਾ ਭਾਵਨਾ ਸੀ। ਉਸ ਤੋਂ ਬਾਅਦ ਇਹ ਲਗਾਤਾਰ ਇੱਥੇ ਆਪਣੀਆਂ ਸੇਵਾਵਾਂ ਜੋ ਨਿଃਸ਼ੁਲਕ ਬਿਨਾਂ ਸਵਾਰਥ ਤੋਂ ਸੇਵਾਵਾਂ ਨਿਭਾ ਰਹੇ ਹਨ ਤੇ ਅੱਗੇ ਵੀ ਇਹ ਦੱਸ ਰਹੇ ਹਨ ਕਿ ਸੇਵਾਵਾਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਸੰਗਰੂਰ ਤੋਂ ਗੁਰਵਿੰਦਰ ਸਿੰਘ Jan Hetaishi.